ਲਾਲ ਹਿੱਕ ਵਾਲਾ ਜੀ।
ਆ ਰੱਤਾ ਕਿਹੜਿਆਂ ਚੋਂ ਜੀ?
ਇਹ ਵੀ ਗੁੜੀ ਵਾਲੇ ਚੋਂ ਹੀ ਹੈ ਜੀ।
ਗੁੜੀ ਵਾਲਿਆਂ ਚੋਂ। ਸਾਰਿਆਂ ਤੋਂ ਮਿਸ ਪਾਈ ਵੀ ਹੈ ਜੀ, ਮਤਲਬ 50% ਜਿਹੜਾ ਖੂਨ ਹੈ ਵਿੱਚ ਪੱਲੇ ਵਾਲਿਆਂ ਦਾ ਜੀ ਇਹਨਾਂ 'ਚ।
ਉਹ ਜਿਹੜਾ ਗੁੜ ਪਿਆ ਲਾਲ ਚੀਨਾ, ਤਿੰਨ ਬਾਜ਼ੀਆਂ ਛੱਡਿਆ ਹੋਇਆ ਜੀ, ਤਿੰਨੇ ਜਿੱਤੇ ਆ।
ਇਹ ਵਾਲਾ ਕਬੂਤਰ ਜੀ?
ਹਾਂ, ਇਹ ਗੁੜੀ ਵਾਲਿਆਂ ਚੋਂ ਹੈ।
ਲਓ ਜੀ, ਇਸ ਤੇ ਕਰਿਓ ਫੋਕਸ ਥੋੜਾ ਜਿਹਾ, ਜਿਹੜਾ ਕਬੂਤਰ ਗੁੜਕੀ ਜਾਂਦਾ ਹੈ। ਹਾਂਜੀ, ਇਹ ਲਾਲ ਚੀਨਾ ਤਿੰਨ ਬਾਜ਼ੀਆਂ ਜਿੱਤੇ ਆ ਜੀ।
ਹਾਂਜੀ, ਤਿੰਨ ਬਾਜ਼ੀਆਂ।
ਚਲੋ ਕੋਲੋਂ ਵੀ ਕਲੋਜ਼ ਕਰਕੇ ਦਿਖਾਵਾਂਗੇ ਜੀ ਤੁਹਾਨੂੰ ਆਪਾਂ। Thank you ਜੀ ਸਾਰਿਆਂ ਦਾ, ਧੰਨਵਾਦ।
ਹਾਂਜੀ, ਕਰਕੇ ਮੈਂ ਤੁਹਾਨੂੰ ਦੱਸਿਆ ਇਹ ਆਪਾਂ ਭਾਲ ਕੇ ਕਰਾਂਗੇ।
ਦੱਸਿਆ ਨਾ ਉਹਨਾਂ ਨੇ।
ਇੱਕ ਦੋ ਹੈਗੇ ਜਿਹੜੇ ਇੱਕ ਖਾਨਪੁਰ ਦਿੱਤਾ ਸੀ, ਚੌ ਛੱਡਿਆ ਸੀ ਇਹਨਾਂ ਨੇ।
ਨਿੰਬੂ ਵਰਗੀਆਂ ਅੱਖਾਂ ਨੇ।
ਉਹ ਚੀਜ਼ ਵਧੀਆ ਜਿਹੜੀ ਕੱਚੀ ਹੈ, ਜਿਹੜੀ ਆਪਾਂ ਪੱਕੀ ਕਰ ਦਿੰਦੇ ਆ ਨਾ,
ਹਾਂਜੀ, ਇਹ ਤਾਂ ਸਾਰੇ ਕੱਚੇ ਆ।
ਬਹੁਤ ਵਧੀਆ। ਦੇਖਦੇ ਆ ਕਬੂਤਰ ਜੋ ਕਿ ਬਾਈ ਜੀ ਦੇ ਹੱਥ ਦੇ ਵਿੱਚ ਫੜਿਆ, ਲਾਲ ਚੀਨਾ ਕਬੂਤਰ। ਕੀ ਹਿਸਟਰੀ ਹੈ ਜੀ ਇਹਦੀ?
ਦੱਸੀ।
ਇਹ ਤਿੰਨ ਬਾਜ਼ੀਆਂ ਛੱਡਿਆ ਹੋਇਆ ਜੀ ਕਬੂਤਰ, ਤਿੰਨੇ ਹੀ ਜਿੱਤਿਆ ਹੋਇਆ ਜੀ। ਜੀ। ਇਹ ਪਹਿਲੀ ਵਾਰ ਕਾਕਾ ਜੀ ਜਦੋਂ ਵਿਸਾਖੀ ਵੇਲੇ ਇੱਥੇ ਆਏ ਜੀ, ਮੇਰੇ ਕੱਢੇ ਹੋਏ ਸੀ ਕਬੂਤਰ ਜੀ। ਕਾਕਾ ਜੀ ਨੇ ਮਤਲਬ ਕਿ ਬੈਠੇ ਨੂੰ ਦੱਸਤਾ, ਕਹਿੰਦੇ ਬਲਜੀਤ ਵੀ ਇਹ ਕਬੂਤਰ ਜਦੋਂ ਛੱਡੇਗਾ ਬਾਜੀ ਜਿੱਤੂਗਾ, ਕਿਸੇ ਨਾਲ ਬਾਜੀ ਨਹੀਂ ਵੰਡਣੀ ਜੀ। ਇਹ ਪਹਿਲੀ ਬਾਜੀ ਮੈਂ ਕਾਲੇ ਬੂਲੇ ਛੱਡਿਆ ਜੀ, 76 ਕਬੂਤਰ ਸੀ ਜੀ ਉੱਥੇ। 5:30 ਵਜੇ ਬਾਜੀ ਮਤਲਬ ਕਿ ਤਿੰਨ ਪਤਾ ਨਹੀਂ ਦੋ ਕਬੂਤਰਾਂ 'ਚ, ਕਾਫੀ ਟਾਈਮ ਪੁਰਾਣੀ ਗੱਲ ਹੈ ਜੀ, ਨਿਬੜ ਗਈ ਸੀ ਜੀ। ਇਹ ਸੱਤ ਤੋਂ ਉੱਪਰ ਜਾ ਕੇ ਕਬੂਤਰ ਡਿੱਗਿਆ ਜੀ ਮੇਰੇ ਪੈਰਾਂ 'ਚ, ਟਾਂਗੀ ਤੇ ਬੈਠਾ ਨਹੀਂ ਗਿਆ ਜੀ।
ਦੂਜੀ ਬਾਜੀ?
ਇਹ ਦੂਜੀ ਬਾਜੀ ਅਸੀਂ ਐਂਟਰੀ ਵਾਲੀ ਛੱਡਤਾ ਸੀਗਾ ਜੀ, ਝਲੂਰ ਜੀ। ਜੀ। ਉਹਦੇ ਬਹੁਤ ਜ਼ਿਆਦਾ ਗਰਮੀ ਸੀ ਲੋ ਜੀ, ਉਹਦੇ ਵੀ ਮਤਲਬ ਕਿ ਟੌਪ, ਮਤਲਬ ਕਿ ਪਹਿਲੇ ਨੰਬਰ ਤੇ ਰਿਹਾ ਜੀ।
ਉਹਦਾ ਬੜਾ ਰਿਕਾਰਡ ਕੱਢਿਆ ਸੀ।
ਤੇ ਤੀਜੀ?
ਤੀਜੀ ਬਾਜੀ ਛੱਡਤਾ ਸੀਗਾ ਜੀ ਉੱਥੇ ਗਾਜੀਆਣੇ ਜੀ। ਜੀ। ਉਹਦੇ ਵੀ ਮਤਲਬ 2 ਘੰਟੇ ਉੱਡੀ ਗਿਆ ਜੀ ਕਬੂਤਰ ਨਾਲ ਦੇ ਕਬੂਤਰ ਦੇ ਨਾਲ ਜੀ ਇਹ। ਉਹਦੇ ਵੀ ਇਹਨੇ ਪਹਿਲਾ ਨੰਬਰ ਪ੍ਰਾਪਤ ਕੀਤਾ।
ਲਓ ਜੀ, ਤਿੰਨ ਬਾਜ਼ੀਆਂ ਜਿਹੜਾ ਇਹ ਕਬੂਤਰ ਜਿੱਤਿਆ ਹੋਇਆ ਜੀ। ਤੇ ਇਹ ਪਹਿਲਾਂ ਹੀ ਦੱਸ ਦਿੱਤਾ ਸੀਗਾ ਜਦੋਂ ਇਹ ਆਪਣੇ ਬਾਈ ਜੀ ਆਏ ਸੀ ਪਿੰਡ ਕਿ ਆਹ ਕਬੂਤਰ ਬਾਜੀ ਜਿੱਤੂਗਾ ਹੀ ਜਿੱਤੂਗਾ, ਤੇ ਉਵੇਂ ਹੀ ਹੋਇਆ ਜੀ। ਤਿੰਨ ਬਾਜ਼ੀਆਂ ਛੱਡਿਆ, ਤਿੰਨੇ ਜਿੱਤਿਆ ਜੀ ਕਬੂਤਰ ਇਹ। ਲਓ ਜੀ।
ਫਿਰ ਅਸੀਂ ਬੰਦ ਕਰਤਾ। ਇਹ ਵੱਡੇ ਰੱਤੇ ਦੇ ਪੋਤਾ ਜੀ, ਵੱਡੇ ਰੱਤੇ ਦਾ।
ਵੱਡੇ ਰੱਤੇ ਦਾ।
ਵੱਡੇ ਰੱਤੇ ਦਾ ਪੁੱਤ।
ਪੋਤਾ ਜੀ।
ਪੋਤਾ ਜੀ,
ਪੋਤਾ।
ਇਹਦਾ ਪਿਓ ਵੀ ਦੋ ਬਾਜ਼ੀਆਂ ਜਿੱਤਿਆ ਸੀ ਜੀ।
ਠੀਕ ਹੈ ਜੀ।
ਔਰ 7 ਨੰਬਰ ਸੀ ਉਹਦੇ, ਠੱਲ ਪਾਈ ਉਹਨੂੰ, 7 ਨੰਬਰ ਕਹਿੰਦੇ।
7 ਨੰਬਰ ਨਾਮ।
ਉਹ ਮਰ ਗਿਆ ਲਾਲ ਚੀਨਾ।
ਜੀ ਜੀ। ਲਓ ਜੀ, ਕਲੋਜ਼ ਦਿਖਾਓ। ਕਬੂਤਰ ਹੈ ਜੀ।
07, ਇਹ ਵੀ ਰੱਤੇ, ਵੱਡੇ ਰੱਤੇ ਦਾ ਤੇ ਇਹਦੀ ਧੀ ਲੋਹਾ ਖੇੜੇ ਜਿੱਤੀ ਸੀ ਕੱਲੀ, ਫਰਿੱਜ ਤੇ 1.5 ਲੱਖ ਰੁਪਈਆ।
1.5 ਲੱਖ ਰੁਪਈਆ ਤੇ ਫਰਿੱਜ।
ਹਾਂਜੀ, ਕੱਲੀ ਰਹਿ ਗਈ ਸੀ।
ਲਓ ਜੀ, ਸਭ ਤੋਂ ਪਹਿਲਾਂ ਇਹਦੀਆਂ ਅੱਖਾਂ ਦਿਖਾਓ ਜੀ, ਇਹਦੀਆਂ ਅੱਖਾਂ ਬਹੁਤ ਹੀ ਅਲੱਗ ਹੈ। ਪੂਰੀਆਂ ਕਲੋਜ਼ ਕਰਕੇ ਦੋਨੇ ਅੱਖਾਂ ਦਿਖਾਉਣੀਆਂ ਜੀ ਆਪਾਂ।
ਕਿਹੜੀ ਬਰੀਡ ਚੋਂ ਹੈ ਜੀ ਇਹ?
ਇਹ ਗੁੜੀ ਵਾਲਿਆਂ ਦਾ ਤੇ ਇਹਨਾਂ ਨੇ ਘਲਾਲ ਛੱਡੀ ਸੀ ਕਬੂਤਰੀ ਜੀ। ਉਹਨਾਂ ਚੋਂ ਆਈ ਬੱਲੋ ਬਾਈ ਤੇ ਘਲਾਲ ਬਾਈ ਦੀ ਧੀ ਦਾ ਤੇ ਰੱਤੇ।
ਇਧਰੋਂ ਵੀ ਦਿਖਾਓ ਜੀ ਅੱਖ ਪੂਰੀ।
ਕੁੱਤਿਆਂ ਦੀ ਜਿਹੜਾ ਕਿੱਥੇ
ਜੀ।
ਅਸਲ 'ਚ ਇਹ ਬਰੀਡ ਹੈ ਨਾ ਜਿਹੜੀ ਯਾਰ ਵਾਲਿਆਂ ਦੀ ਹੈ।
ਹੋ ਗਿਆ ਜੀ?
ਇਹ ਜਿੰਨੇ ਹੋ ਗਏ ਹਰੀ ਜਿੱਤੇ ਆ ਜੀ।
ਦਿਖਾਓ।
ਅੱਛਾ।
ਜੀ।
ਉਹਦੇ ਵੀ ਫਸਟ ਰਿਹਾ ਸੀ, 40 ਕਬੂਤਰ ਸੀ, 47 ਕਬੂਤਰ ਸੀ।
ਕੱਲਾ ਹੀ ਰਹਿ ਗਿਆ ਸੀ?
ਕੱਲਾ ਹੀ ਰਿਹਾ। ਉਹਦੇ ਵੀ 43 ਮਿੰਟ ਵੱਧ ਉੱਡਿਆ ਜੀ ਇਹ ਕਬੂਤਰ।
ਤੇ ਫੇਰ ਛੱਡਿਆ ਸੀ ਆਪਾਂ?
ਇਹ ਫੇਰ ਕੁੱਤਿਆਂ ਵਾਲੀ ਛੱਡਤਾ ਸੀਗਾ ਜੀ।
ਉੱਥੇ ਵੀ ਜਿੱਤੇ?
ਹਾਂਜੀ, ਉੱਥੇ ਵੀ ਜਿੱਤੇ।
ਇਹ ਵੱਡੇ ਰੱਤੇ ਦਾ ਜੀ।
ਵੱਡੇ ਰੱਤੇ ਦਾ। ਲਓ ਜੀ, ਆਹ ਵੀ ਕਬੂਤਰ ਦੋ ਬਾਜ਼ੀਆਂ ਛੱਡਿਆ, ਦੋਨੇ ਹੀ ਵਿਨਰ ਕੀਤੀਆਂ ਜੀ ਇਹਨੇ। ਇਹ ਕਿਹੜਿਆਂ ਚੋਂ ਜੀ? ਵੱਡੇ ਰੱਤੇ ਚੋਂ?
ਇਹ ਵੱਡੇ ਹਾਂਜੀ, ਹਾਂਜੀ, ਹਾਂਜੀ।
ਤੇ ਲਾਲ ਪੱਲੇ ਵਾਲੇ ਮਿਸ ਹੈਗੇ ਹੀ ਹੈਗੇ ਆ। ਹਰ ਇੱਕ ਕਬੂਤਰ 'ਚ।
ਵਿੱਚ ਕੋਈ ਰੋਡੇ ਆ ਜਾਂਦੀ ਹੈ ਜੀ, ਵਿੱਚ ਕੋਈ।
ਲਓ ਜੀ।
ਸਭ ਤੋਂ ਵੱਧ ਉੱਡੇ ਆ ਜੀ ਸਾਡੇ ਕੋਲੇ ਲਾਲ ਬਗਲ ਵਾਲੇ ਤੇ ਉਹਦੇ ਆ।
ਰਿਹਾ ਬਿੱਲੇ ਕੋਲ ਵੱਡੇ ਰੋਡੇ ਵਾਲੇ ਦਾ ਹੈ। ਤੇ ਟੋਟਰੀ ਵਾਲੀ ਕਬੂਤਰੀ।
ਲਓ ਜੀ।
ਇਹ ਉਸ ਕਬੂਤਰ ਦੇ ਆ ਜਿਹੜਾ ਆਪਾਂ ਬਹਿਣੀ ਵਾਲੋਂ ਆਇਆ ਸੀ, ਕਾਲੀ ਕਾਲੀ ਚਿੱਟੀ ਦਾ ਹਿੱਕ ਲਾਲ ਵਾਲਾ ਡੱਕੇ ਵਾਲਾ।
ਜੀ, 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 ਜੀ।
ਉਹ ਰੋਡੇ ਵਾਲਿਆਂ ਦਾ ਸੀ।
ਆਹ ਰੋਡੇ ਵਾਲਿਆਂ ਚੋਂ ਜੀ, ਆ ਮੌਜ ਪੈਰਾਂ ਤੇ ਕੋਚਰ ਮੌਜ ਹੈ। ਨੌਂਦਰਾਂ ਨੰਗੀਆਂ ਵਿਖਾਉਂਦੇ ਆ ਜੀ।
20 ਸਾਲ, 25 ਸਾਲ ਕੋਈ ਮੌਜ ਵਾਲਾ ਨਹੀਂ ਕੱਢਿਆ ਉਹਨੇ ਜੀ। ਹੁਣ ਕੱਢਣ ਲੱਗ ਗਿਆ।
ਮੌਜ।
ਦੋ ਕੱਢੇ ਸਕੇ ਭਾਈ ਜੀ, ਇੱਕ ਰਾਜੂ ਜੀ ਹੈਗੇ ਸੀ ਇਹਨਾਂ ਕੋਲ।
ਜੀ।
ਉਹ ਚਿੱਟਾ ਸੀ ਖੱਟੀ ਅੱਖਾਂ ਦਾ ਜੀ। ਇੱਕ ਇਹ ਸੀ। ਇਹ ਘਰੇ ਬਹੁਤ ਉੱਡਦਾ ਸੀ ਤੇ ਉੱਡ ਕੇ ਉਹਦਾ ਲੰਗ ਮਾਰਨ ਲੱਗ ਜਾਂਦਾ, ਫਿਰ ਅਸੀਂ ਇਹ ਰੱਖ ਲਿਆ, ਬਾਜੀ ਨਹੀਂ ਛੱਡਿਆ।
ਬਾਜੀ
ਛੱਡ ਨਾ ਦਈਂ ਵੀਰੇ, ਇੱਕ ਫੜਾ ਦੇ।
ਹੈਂ?
ਲਓ ਜੀ, ਦਿਖਾਓ। ਰੋਡੇ ਵਾਲਿਆਂ ਚੋਂ ਜੀ ਇਹ ਕਬੂਤਰ।
ਆਹ ਕਿਹੜਾ?
ਜਿਵੇਂ ਪਾਕਿਸਤਾਨੀ ਕਾਲਸਰੇ ਹੁੰਦੇ, ਉਸ ਟਾਈਪ ਚ ਹੈ ਜੀ ਕਬੂਤਰ ਇਹ।
CS 47 ਬਾਈ।
ਜੀ।
ਇਹ ਸੀਗੇ।
40 ਸਾਲ ਪਹਿਲਾਂ ਬਣਵਾਏ ਸੀ।
ਜੀ, ਜੀ, ਜੀ।
ਆਹ PK, ਇਹ ਆਹ ਦੇਖੋ, ਪੀਰਕੋਟ।
PK, ਜੀ। ਜੀ, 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 ਜੀ।
ਤੇ ਆਹ ਨੰਬਰ।
ਜੀ, ਜੀ। ਲਓ ਜੀ, ਆਹ ਦਿਖਾਈਏ ਜੀ ਤੁਹਾਨੂੰ ਜਿਹੜੇ ਕਬੂਤਰਾਂ ਦੇ ਰਿੰਗ ਅੱਜ ਕੱਲ੍ਹ ਫੈਕਟਰੀਆਂ ਲੱਗ ਚੁੱਕੀਆਂ। ਸੋ ਇਹਨਾਂ ਨੇ 40 ਸਾਲ ਪਹਿਲਾਂ ਹੀ ਇਹ PK ਪੀਰਕੋਟ, ਆਹ 39 ਨੰਬਰ ਹੈ ਜੀ, 394, ਜੋ ਵੀ ਇਹਨਾਂ ਨੇ ਨੰਬਰ ਲਿਖਾਏ ਸੀ ਆਪਦੇ ਲਏ ਸੀ, 40 ਸਾਲ ਪਹਿਲਾਂ ਹੀ ਇਹਨਾਂ ਨੇ ਬਣਵਾ ਲਏ ਸੀ। ਆਹ PK ਲਿਖਿਆ ਜੀ, ਪੀਰਕੋਟ, ਜਾਣੀ ਕਿ ਆਪਦੇ ਪਿੰਡ ਦਾ ਨਾਮ ਦੱਸਿਆ। ਪਰ ਇਹਨਾਂ ਪਿੱਛੇ ਵੀ ਇੱਕ ਹਿਸਟਰੀ ਹੈ ਜੀ। ਜਦੋਂ ਇਹਨਾਂ ਨੇ ਛੱਲੇ ਕਹਿੰਦੇ ਆ ਬਣਵਾ ਲਏ ਸੀ ਤੇ ਕਬੂਤਰ ਤੁਹਾਡੇ ਕੋਈ ਫੜ ਲੈਂਦਾ ਸੀ ਤਾਂ ਫਿਰ ਤੌੜੇ ਕਹਿੰਦੇ ਵੀ ਵਿੱਚ ਪਾ ਦਿੰਦੇ।
ਫਿਰ ਅਸੀਂ ਐਂ ਕਰਤਾ ਰਹੇ, ਇਹਨੂੰ ਕੱਟ ਕੇ ਪਾ ਦਿੰਦੇ, ਜਦੋਂ ਬਾਜੀ ਛੱਡਦੇ ਖੋਲ੍ਹ ਦਿੰਦੇ।
ਫੇਰ ਇੱਕ ਹੋਰ ਤਰੀਕਾ ਵਰਤਿਆ, ਕੱਟ ਕੇ ਜਦੋਂ ਬਾਜੀ ਛੱਡਣੀ, ਉਦੋਂ ਖੋਲ੍ਹ ਲੈਣਾ ਜੀ। ਜੋ ਫੇਰ ਬਹਾ ਲੈਣਾ, ਫੇਰ ਪਾ ਦੇਣਾ।
ਜੀ। ਲਓ ਜੀ, ਇਹ ਕਿਹੜੀ ਨਸਲ ਕਿਹੜੀ ਹੈ ਜੀ ਇਹ?
ਇਹ ਹੈਗਾ ਜੀ ਪੱਲੇ ਵਾਲਿਆਂ ਚੋਂ, CH 139 ਕਬੂਤਰ ਸੀ ਵੱਡਾ, ਉਹਦਾ ਪੁੱਤ ਹੈ ਜੀ।
ਉਹਦਾ ਪੁੱਤ ਪੱਲੇ ਵਾਲਿਆਂ
ਇਹਦੀ ਜੰਡੀ ਵੀ ਇਹਨਾਂ ਚੋਂ ਹੀ ਜਿੱਤੀ ਸੀ।
ਹਾਂ, ਹਾਂ ਜੀ, ਜੰਡੀ ਇਹਦੀ ਭੈਣ ਜਿੱਤੀ ਸੀ।
ਜੰਡ, ਪਤਾ ਨਹੀਂ ਜੰਡੀ।
ਜੰਡੀ, ਜੰਡੀ।
ਜੰਡ, ਜੰਡ ਜੀ।
ਜੰਡ, ਜੰਡ ਜਿੱਤੀ ਸੀ।
ਲਓ ਜੀ, ਆਹ ਨੇ ਮੇਨ ਪੱਲੇ ਵਾਲੇ ਕਬੂਤਰ ਜੀ ਇਹਨਾਂ ਦੇ। ਉਹ
ਇਹਨਾਂ ਦੇ ਇੱਕ ਹੋਰ ਸਿਫਤ ਆ, ਇੱਕ ਤਾਂ ਕੰਧਾਂ 'ਚ ਵੱਜ ਕੇ ਉੱਡਦੇ ਆ ਜੀ। ਇੱਕ ਇਹ ਹੁੰਦੇ ਕਾਲੇ ਚੀਨੇ ਆ ਤੇ ਕਾਲੀਆਂ ਨੋਕਾਂ ਦੇ, ਨੋਕ ਵੀ ਚਿੱਟੀ ਕਰ ਜਾਂਦੇ ਆ ਤੇ ਫੰਘ ਵੀ ਕਾਲਾ ਕੋਈ ਨਹੀਂ ਰਹਿੰਦਾ।
ਕਾਲਾ, ਚਿੱਟੇ ਹੋ ਜਾਂਦੇ ਆ।
ਚਿੱਟੇ ਹੀ ਹੋ ਜਾਂਦੇ।
ਲਓ ਜੀ, ਕਰੋ ਕਲੋਜ਼ ਜੀ।
ਉਹਦਾ ਸਕਾ ਭਾਈ ਉਹ ਕੋਈ ਚੱਕ ਕੇ ਲੈ ਗਿਆ ਸੀ ਉਹਨੂੰ ਤੇ ਬਲਜੀਤ ਨੇ ਛੱਡਿਆ ਸੀ।
ਇਹਦੀ ਪੱਠੀ ਠੱਲਾਂ ਜਿੱਤੀ ਸੀ ਹੁਣ।
ਜੀ, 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 ਜੀ।
ਇਹਦੀ ਪੱਠੀ, ਹਾਂ।
ਸੋਨੇ ਦੀਆਂ ਠੱਲਾਂ ਇਹਦੀ ਪੱਠੀ।
ਇੱਕ ਪੀ ਤੇਰੇ ਲਈ।
ਲਓ ਜੀ, ਇਹ ਦੋਨੇ ਅੱਖਾਂ ਤੋਂ ਜਿਹੜਾ ਟੀਰ ਵਿਖਾਉਂਦਾ ਜੀ ਥੋੜ੍ਹਾ ਥੋੜ੍ਹਾ। ਇਧਰਲੀ ਅੱਖ 'ਚ ਥੋੜ੍ਹਾ ਘੱਟ ਹੈ, ਇਧਰਲੀ ਅੱਖ 'ਚ ਪੂਰਾ ਵੱਧ ਹੈ। ਲਓ ਜੀ, ਕਲੋਜ਼ ਕਰੋ।
ਵੱਡੇ ਗੱਲ ਵਾਲੇ ਦਾ ਜੀ।
ਉਹ ਲਈ ਗੱਲ ਵਾਲੀ ਜੋੜੀ ਵਾਲਾ ਜਿਹੜਾ ਦੇਖੀ ਛੱਡਿਆ ਸੀ।
ਆ ਬੇਗੇ।
ਆਹ ਦੇਖੋ, ਕੱਟ ਪਾਇਆ ਹੋਇਆ ਜੀ।
ਜੀ, ਬੇਗੇ।
ਇਹਨੂੰ ਐਂ ਕਰਕੇ
300 ਦੇਖੀ ਛੱਡਿਆ ਸੀ।
ਆ ਬੇਗੇ।
ਆਹ ਦੇਖੋ, ਕੱਟ ਪਾਇਆ ਹੋਇਆ ਜੀ।
ਜੀ, ਬੇਗੇ।
ਇਹਨੂੰ ਐਂ ਕਰਕੇ
385 ਹੁਣ ਤਾਂ ਇਹ ਬੱਚੇ ਨਹੀਂ ਕੱਢਦਾ। ਉਹ ਗਲਤੀ ਨਾਲ ਮੈਂ ਕਿਹਾ ਕੁੱਤਿਆਂ ਵਾਲਾ ਇਹਦਾ ਪੁੱਤ ਹੈ, ਜਿਹੜਾ ਦੋ ਬਾਜ਼ੀਆਂ ਜਿੱਤਿਆ।
ਦੋ ਬਾਜ਼ੀਆਂ।
ਹਾਂ, ਇਹਦਾ ਪੁੱਤ ਹੈ।
ਇਹ ਹੁਣ ਬੱਚੇ ਨਹੀਂ ਕੱਢਦਾ ਜੀ?
ਨਹੀਂ ਜੀ।
ਇਹ ਕਿਹੜੀ ਨਸਲ ਹੈ ਜੀ?
ਇਹ ਵੀ ਗੁੜੀ ਵਾਲਾ ਤੇ ਪੱਲੇ ਵਾਲਾ ਪੁਰਾਣਾ ਕਬੂਤਰ ਹੈ ਜੀ ਬਹੁਤ।
ਪੁਰਾਣਾ ਕਬੂਤਰ ਹੈ ਜੀ। ਕਿੰਨੇ ਸਾਲ ਦਾ ਹੋਊਗਾ ਘੱਟੋ ਘੱਟ ਇਹ ਕਬੂਤਰ ਜੀ?
ਇਹ ਮੈਨੂੰ 13-14 ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਜੀ, ਪਤਾ ਨਹੀਂ ਕਿੰਨੇ ਚਿਰ ਪਹਿਲਾਂ।
ਟੂਸਿਆਂ ਵਾਲਾ ਜੀ ਇਹ।
ਨਹੀਂ।
ਲਓ ਜੀ, ਆਹ ਇੱਕ ਪੁਰਾਣਾ ਜੋ ਹੁਣ ਬੱਚੇ ਨਹੀਂ
ਗੱਲ ਵਾਲੀ ਦਾ ਪੁੱਤ ਹੈ ਜੀ।
ਗੱਲ ਵਾਲੀ ਦਾ ਨਹੀਂ ਉਹ ਆਉਂਦਾ, ਇਹ ਤਾਂ ਰੱਤੇ ਦਾ।
ਮੇਰੇ ਕੋਲੋਂ ਮੁੜ ਕੇ ਆਇਆ ਸੀ ਮੇਰੇ ਖਿਆਲ।
ਐ ਨਹੀਂ ਪਤਾ।
ਚੰਡੀਗੜ੍ਹੋਂ ਮੁੜ ਕੇ ਆਇਆ ਸੀ, ਇਹ ਬਹੁਤ ਪੁਰਾਣਾ ਇਹ।
ਇਹ ਰੱਤੇ ਦਾ ਪੁੱਤ ਹੈ।
ਅੱਛਾ।
ਹਾਂਜੀ, ਪੱਲਾ ਦਿਖਾ ਦਿਓ, ਦਿਖਾਉਣ ਦੇ ਤੁਸੀਂ ਪੱਲਾ।
ਹਾਂਜੀ।
ਇਹ ਬੇਗੇ ਵਾਲਾ ਜੀ, ਜਿਹੜਾ ਬੇਗੇ ਜਿੱਤਿਆ ਸੀ ਆਪਣਾ।
ਲਓ ਜੀ।
ਬੇਗੇ ਵਾਲਾ ਹੈ ਜੀ, ਇਹ ਵਿੱਕੀ ਗਾਮੀਆਂ ਨਾਲ ਸਾਂਝੀ ਕਰੀ ਸੀ, ਦੋ ਰਹਿ ਗਏ ਸੀ।
ਠੀਕ ਹੈ ਜੀ। ਬੇਗੇ ਜੀ?
ਹਾਂ ਜੀ।
ਬੇਗੇ ਰਿਹਾ ਸੀ।
ਹਾਂਜੀ, ਹਾਂਜੀ, ਦੋ ਰਹਿ ਗਏ ਸੀ, ਵਿੱਕੀ ਗਾਮੀ ਦਾ ਰੱਤਾ ਕਬੂਤਰ ਸੀਗਾ ਜੀ।
ਇਹ ਥੱਲੇ ਥੱਲੇ।
ਇੱਕ 2003 ਦੀ ਜਾਂ 2 ਦੀ ਗੱਲ ਹੈ, ਮੈਂ ਵੀ ਬਾਜੀ 'ਚ ਸੀਗਾ ਬੇਗੇ ਲਹਿਰੇ, ਸ਼ਾਇਦ ਉਹ ਲਾਸਟ ਬਾਜੀ ਸੀ ਬੇਗੇ ਲਹਿਰੇ ਦੀ, ਉਸ ਤੋਂ ਬਾਅਦ ਬਾਜੀ ਨਹੀਂ ਹੋਈ, ਜਿਹਦੇ 'ਚ ਬਾਈ ਡੀਸੀ ਨੇ ਆਪਣੇ ਸਪੀਕਰ ਲਾਇਆ ਹੋਇਆ ਸੀ ਉੱਪਰ, ਤੇ ਉਹਦੇ 'ਚ ਵੀ ਤੁਹਾਡਾ ਇੱਕ ਕਬੂਤਰ ਰਿਹਾ ਸੀ, ਕਹਿੰਦੇ ਬੜੀ ਖੁਰਾਕ ਸਿੱਟੀ ਹੈ ਜੀ।
ਉਹੀ ਹੋਵੇ।
ਇਹ ਉਹੀ ਕਬੂਤਰ ਹੈ ਜੀ। ਲਓ ਜੀ, ਮੈਂ ਉਸ ਬਾਜੀ ਦੇ ਵਿੱਚ ਖੁਦ ਮੌਜੂਦ ਸੀਗਾ ਜੀ।
ਇਹਦਾ ਹੋਇਆ ਪਤਾ ਕੀ?
ਜੀ।
ਕਬੂਤਰ ਜਦੋਂ ਇਹਨੇ ਅੰਦਰ ਛੱਡਤਾ, ਰੂਪਾ ਸੀਗਾ ਆਪਣਾ ਕਬੂਤਰਾਂ ਵਾਲਾ, ਵਿਚਾਰਾ ਪੂਰਾ ਹੋ ਗਿਆ।
ਜੀ। ਜੀ।
ਜੀ। ਤੇ ਚੋਗ ਲੈ ਗਿਆ ਦੂਜੇ ਕਬੂਤਰ ਤੋਂ।
ਜੀ।
ਤੇ ਰੱਜ ਗਿਆ।
ਜੀ।
ਉਹਨੇ ਜਦੋਂ ਤੜਕੇ ਦੇਖਿਆ ਵੀ ਇਹ ਕਿੱਥੋਂ ਬਦਾਮ ਕਿੱਥੋਂ ਆ ਗਏ।
ਜੀ। ਜੀ।
ਫੇਰ ਉਹਨੇ ਫਿਰ ਰੈਲ ਢਿੱਲੀ ਕਰਤੀ, ਫੇਰ ਜਾ ਕੇ ਛੱਡਤਾ।
ਜੀ, ਜੀ।
ਉਹ ਉਸ ਖੁਰਾਕ ਨਾਲ ਹੀ।
ਠੀਕ ਹੈ ਜੀ। ਮੈਂ ਵੀ ਬਾਜੀ 'ਚ ਮੌਜੂਦ ਸੀ ਤੇ ਬਾਈ ਰਾਜੂ ਨੂੰ ਵੀ ਪਹਿਲੀ ਵਾਰੀ ਮਿਲੇ ਸੀ ਉਸ ਪਿੰਡ ਆਪਾਂ। ਤੇ ਇਹ ਇਕੱਲਾ ਰਹਿ ਗਿਆ ਸੀਗਾ ਜੀ ਕਬੂਤਰ। ਬਾਈ ਜੰਟਾ ਆਲਮ ਵਾਲਾ ਵੀ ਉਸ ਬਾਜੀ ਦੇ ਵਿੱਚ ਆਇਆ ਹੋਇਆ ਸੀਗਾ। ਆਹ ਕਬੂਤਰ ਉਦੋਂ ਜਿੱਤਿਆ ਸੀ, 2001 ਦੀ ਜਾਂ 2 ਦੀ ਗੱਲ ਹੈ ਜੀ ਇਹ।
ਦੇ ਆ ਇਹ।
ਆਂਡੇ ਧਰਾਂਦੇ ਬੱਚੇ।
ਉਦੋਂ ਕੋਈ ਲਾਲ ਰੰਗ ਪੱਲੇ 'ਚ ਲਾਉਂਦਾ ਨਹੀਂ ਸੀ, ਲਗੜ ਤੋਂ ਡਰਦਾ।
ਜੀ।
ਕੋਈ ਬੰਦਾ ਸੀ ਵੀ ਜਿਹੜਾ, ਮੈਂ ਲਾਲ ਲਾਲ ਲਾ ਦਿੰਦਾ ਸੀ ਰੰਗ।
ਜੀ, ਜੀ। ਲਾਲ ਰੰਗ ਲਾਇਆ ਸੀ, ਇਸ ਕਰਕੇ ਲਾਲ ਪੱਲੇ ਵਾਲਾ ਵੱਜਣ ਲੱਗ ਗਿਆ ਸੀਗਾ ਜੀ ਇਹ ਕਬੂਤਰ। ਲਓ ਜੀ।
ਇਹ ਵੀ ਪਹਿਲਾਂ ਕਾਲਾ ਚੀਨਾ ਸੀਗਾ ਜੀ?
ਸਾਰੇ ਹੀ ਇਹੀ ਹੁੰਦੇ ਆ।
ਠੀਕ ਹੈ ਜੀ। ਲਓ ਜੀ, ਆ ਦਿਖਾਓ, ਬੇਗੇ ਲਹਿਰੇ ਜੀ ਨੇ ਧੂੜਾਂ ਪੱਟਤੀਆਂ ਸੀ, ਕੱਲਾ ਹੀ ਰਹਿ ਗਿਆ ਸੀ ਕਬੂਤਰ।
ਨਾ ਜੀ, ਵਿੱਕੀ ਦਾ ਇੱਕ ਕੰਮ ਹੈ।
ਇੱਕ ਉਹਨਾਂ ਦਾ ਸੀ?
ਹਾਂ, ਦੋ ਰਹਿ ਗਏ ਸੀ, ਉਹਨਾਂ ਦਾ ਰੱਤਾ ਸੀ।
ਠੀਕ ਹੈ ਜੀ। ਇਹ ਕਬੂਤਰ ਜ਼ਿਆਦਾ ਇਹ ਉੱਡਿਆ ਸੀ?
ਹਾਂਜੀ।
ਉਹ ਵੱਧ ਉੱਡਿਆ ਸੀ।
ਉਹ ਵੱਧ ਉੱਡਿਆ ਸੀਗਾ ਜੀ। ਇੰਨਾ ਨਹੀਂ ਅੱਛਾ ਜੀ।
ਉਹ ਤਾਂ ਰਾਤ ਨੂੰ ਬੈਠਾ ਨਹੀਂ ਸੀਗਾ ਜੀ।
ਪੁਰਾਣਾ ਜੀ, ਉਹਦਾ P13, ਇਹਦੀ ਭੈਣ ਸੀ, ਇਹ ਜਿੱਤੀ ਸੀ ਕੱਲੀ ਸੋਨੇ ਦੀਆਂ ਠੱਲਾਂ। ਇਹਦਾ ਪੁੱਤ ਛੱਡਿਆ ਸੀ ਅਸੀਂ ਬਾਜੇਖਾਨੇ, ਉਹ ਵੀ ਬਹੁਤ ਉੱਡਿਆ ਸੀ, ਬੈਠਾ ਨਹੀਂ ਰਾਤ ਨੂੰ।
ਦਰਾਜ ਉੱਡ ਗਈ।
ਹਾਂ, ਦਰਾਜ ਇਹਦੀ ਉੱਡ ਕੇ ਮਰ ਗਈ ਸੀ। 75 ਕਬੂਤਰ ਦੋ ਦੀ ਸਾਂਝੀ ਹੋਈ ਸੀ।
ਲਓ ਜੀ। ਪੱਲੇ ਵਾਲੇ ਜੋ ਕਬੂਤਰ ਹੈ ਜੀ।
ਬਲਜੀਤ ਨੂੰ ਪਤਾ। ਟੁੱਟੇ ਫਰ ਵਾਲਾ ਕਬੂਤਰ ਹੈ, ਉਹਦਾ ਪੁੱਤ ਹੈ ਜੀ।
ਇਹ ਟੁੱਟੇ ਫਰ ਵਾਲੇ ਦਾ।
ਉਹਦੇ ਹਿਸਟਰੀ ਬਾਈ ਜੀ ਨੂੰ ਪਤਾ।
ਜੀ ਜੀ। ਕੀ ਹਿਸਟਰੀ ਹੈ ਜੀ ਕੋਈ?
ਉਹ ਟੁੱਟੇ ਫਰ ਵਾਲਾ ਲੜਦਾ ਸੀ ਕਬੂਤਰਾਂ ਨਾਲ।
ਜੀ।
ਲੜ ਕੇ ਫਰ ਤੋੜ ਲੈਣਾ, ਜਦੋਂ ਬਾਜੀ ਛੱਡਣ ਵਾਲਾ ਹੁੰਦਾ ਉਦੋਂ ਕੰਨੀਆਂ ਤੋੜ ਲੈਂਦਾ।
ਜੀ।
ਫਿਰ ਉਹਦਾ ਨਾਂ ਹੀ ਟੁੱਟੇ ਫਰ ਵਾਲਾ ਰੱਖਤਾ ਤੇ ਬੱਚਿਆਂ ਲਈ ਰੱਖ ਲਿਆ।
ਬੱਚਿਆਂ ਲਈ ਰੱਖ ਲਿਆ ਜੀ। ਠੀਕ ਹੈ ਜੀ। ਲਓ ਜੀ।
ਆਹੋ, ਇਹ ਡਿੱਕੀ ਛੱਡਿਆ ਸੀ, ਉਹਦਾ ਪੁੱਤ ਹੈ ਜੀ।
ਪੁੱਤ ਹੈ ਉਹਦਾ।
ਪਿਛਲੇ ਸਾਲ ਵਜੇ
ਗੁੱਡ ਜੀ, ਦਿਖਾਓ ਜੀ। ਲਓ ਜੀ, ਇਹਨੂੰ ਕਹਿੰਦੇ ਆ ਖੁਰਾਕਾਂ ਖਾਧੀਆਂ।
ਬਦਾਮ ਭਾਲਦਾ ਹੁਣ ਜੀ।
ਲਓ ਜੀ।
ਬਦਾਮ ਭਾਲਦਾ ਹੁਣ ਇਹ।
ਜੋ ਜਾਂ ਮਾਲਕ ਹੋ ਜੇ ਕਬੂਤਰ।
ਵਾਕਿਆ ਹੀ ਜੀ, ਆਹ ਵੇਖੋ, ਖੁਰਾਕਾਂ ਖਾਧੀਆਂ ਵੀ ਆ ਜੀ। ਲਓ ਜੀ।
ਆ ਜਿਹੜਾ ਡਿੱਖੀ ਛੱਡਿਆ ਸੀ ਬਾਈ ਜੀ ਕਹਿੰਦੇ ਬਾਬੂ ਜੀ ਪੁੱਛਦੇ ਹੁੰਦੇ ਸੀ, ਉਹਦਾ ਪੁੱਤ ਹੈ ਜੀ ਇਹ।
ਡਿੱਖੀ ਵਾਲਾ।
ਹਾਂ, ਡਿੱਖਾਂ ਵਾਲਾ।
ਲਓ ਜੀ, ਆ ਡਿੱਖਾਂ ਵਾਲਾ।
ਉਹਦਾ ਪੁੱਤ ਹੈ ਜੀ।
ਇਹ ਕਿਹੜਿਆਂ ਚੋਂ ਹੈ ਜੀ?
ਇਹ ਵੀ ਪੱਲੇ ਵਾਲਿਆਂ ਚੋਂ ਹੀ ਸੀ ਜੀ?
ਇਹ ਪੱਲੇ ਵਾਲੇ ਚੋਂ ਤੇ ਰੋਡੇ ਵਾਲਾ ਕਬੂਤਰ ਜਿਹੜਾ ਮੈਂ ਹਾਕਮ ਨੂੰ ਦੱਸਿਆ, ਡੱਕਿਆਂ ਵਾਲਾ।
ਡੱਕਿਆਂ ਵਾਲਾ ਲਾਲ ਚੀਨਾ।
ਡੱਕਿਆਂ ਵਾਲੇ ਲਾਲ ਚੀਨੇ ਦਾ ਉਹ ਵੀ ਐਂ ਹੀ।
ਲਾਲ ਚੀਨੇ। ਜੀ।
ਮੇਰਾ ਖਿਆਲ।